ਇੱਕ ਵੀਡੀਓ ਪਾਉਂਦੇ ਹੁੰਦੇ ਆ ਟਰੈਕਟਰਾਂ ਦੀ retail sale ਤੇ, ਉਹਦੇ ਤੇ ਵੀਡੀਓ ਆ। ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਟਰੈਕਟਰਾਂ ਦਾ। ਜਦੋਂ ਦਾ ਮੈਂ ਮੰਨ ਲਾ ਜੰਮਿਆ ਲਾ ਕਹਿ ਲਓ ਜਾਂ ਜਿੱਦਾਂ ਵੀਡੀਓ ਬਣਾਉਂਦਾ ਲਾ ਲਓ, ਕਦੇ ਇੰਨਾ Tractor ਨਹੀਂ ਘਟਿਆ, ਮਤਲਬ ਕਿ ਬਹੁਤ ਵੱਡਾ ਘਾਟਾ ਹੈ ਕੰਪਨੀਆਂ ਨੂੰ। ਹਾਂ, ਮਾਰਕੀਟ ਸ਼ੇਅਰ ਆ ਜਿਹੜਾ ਵੱਡੀਆਂ ਕੰਪਨੀਆਂ ਦਾ ਉਦੋਂ ਵੀ ਵੱਧ ਗਿਆ, ਪਰ ਬਹੁਤ ਜ਼ਿਆਦਾ ਘੱਟ Tractor ਆ ਮਹੀਨੇ 'ਚ ਵਿਕਿਆ। ਹਾਂਜੀ ਸੋਹਣਿਓ, ਜਿੱਦਾਂ ਆਪਾਂ ਹਰ ਮਹੀਨੇ ਵੀਡੀਓ ਪਾਉਂਦੇ ਆ ਟਰੈਕਟਰਾਂ ਦੀ retail sale ਬਾਰੇ, ਪਰ ਐਤਕੀ ਜਿਹੜਾ ਟਰੈਕਟਰਾਂ ਦੀ ਸੇਲ ਦਾ ਹਾਲ ਆ ਉਹ ਨਜਾਇਜ਼ ਮੰਦਾ ਹੋਣ ਵਾਲਾ। ਇੰਨਾ ਮੰਦਾ ਹਾਲ ਮੈਂ ਕਦੇ ਅੱਜ ਤੱਕ ਦੇਖਿਆ ਨਹੀਂ। ਇਹ ਆਪਾਂ ਜਿਹੜਾ ਮਹੀਨਾ ਕੰਪੇਅਰ ਕਰਦੇ ਹੁੰਨੇ ਆ, ਉਹ ਕਰਦੇ ਹੁੰਨੇ ਆ ਇੱਕ ਆਹ ਸਾਲ ਦਾ ਆਹੀ ਮਹੀਨਾ ਤੇ ਪਿਛਲੇ ਸਾਲ ਦਾ ਇਹ ਮਹੀਨਾ, ਜਿੱਦਾਂ ਕਿ ਜੂਨ ਦੋ ਹਜ਼ਾਰ ਤੇਈ, ਜੂਨ ਦੋ ਹਜ਼ਾਰ ਚੌਵੀ। ਲੈ ਆਪਾਂ ਸਟਾਰਟ ਕਰੀਏ ਬਹੁਤੀਆਂ ਗੱਲਾਂ ਨਾ ਕਰਦੇ ਹੋਏ। ਐਤਕੀ ਜਿਹੜਾ ਮਹਿੰਦਰਾ ਜੇ ਆਪਾਂ ਗੱਲ ਕਰੀਏ, ਜੂਨ ਦੋ ਹਜ਼ਾਰ ਤੇਈ ਚ ਵਿਕੇ ਸੀ ਇੱਕੀ ਹਜ਼ਾਰ ਛੇ ਸੌ ਛਿਆਲੀ Tractor, ਐਤਕੀ ਵਿਕੇ ਨੇ ਸੋਲਾਂ ਹਜ਼ਾਰ ਤਿੰਨ ਸੌ ਤੇਤੀ। ਹੁਣ ਤੁਸੀਂ ਐਂ ਲਾ ਲਓ ਵੀ ਕਿੰਨੇ Tractor ਘਟ ਗਏ। ਇੱਕ ਤਰ੍ਹਾਂ ਦਾ ਪੰਜ ਹਜ਼ਾਰ Tractor ਵਾਂਗ ਮਹਿੰਦਰਾ ਘੱਟ ਵਿਕਿਆ, ਪਹਿਲੀ ਵਾਰ ਇਹ ਹੋਇਆ। Mahindra and Mahindra Swaraj division, Swaraj ਜੂਨ ਤੇਈ ਦੋ ਹਜ਼ਾਰ ਤੇਈ ਚ ਵਿਕਿਆ ਸੀ ਪੰਦਰਾਂ ਹਜ਼ਾਰ ਨੌ ਸੌ ਸਤਾਨਵੇਂ, ਜੂਨ ਚੌਵੀ ਚ ਵਿਕਿਆ ਤੇਰਾਂ ਹਜ਼ਾਰ ਦੋ ਸੌ ਤਿਰਾਸੀ। ਸਵਰਾਜ ਨੂੰ ਬਹੁਤ ਘੱਟ ਫਰਕ ਪਿਆ ਮਹਿੰਦਰਾ ਦੀ ਬਜਾਏ। ਅੱਗੇ ਆ ਗਿਆ ਸੋਨਾਲੀਕਾ, ਜੂਨ ਦੋ ਹਜ਼ਾਰ ਤੇਈ ਚ ਬਾਰਾਂ ਹਜ਼ਾਰ ਸੱਤ ਸੌ ਉਨਾਹਠ Tractor ਤੇ ਜੂਨ ਦੋ ਹਜ਼ਾਰ ਚੌਵੀ ਚ ਬਾਨਵੇਂ ਸੌ ਚੁਤਾਲੀ Tractor. ਇਹਨੂੰ ਵੀ ਓਨਾ ਨਹੀਂ ਪਿਆ ਜਿੰਨਾ ਮਹਿੰਦਰਾ ਨੂੰ ਪਿਆ, ਦੋ ਤਿੰਨ ਹਜ਼ਾਰ Tractor ਇਹ ਵੀ ਥੱਲੇ ਆ। ਟੈਫੇ ਜੂਨ ਦੋ ਹਜ਼ਾਰ ਤੇਈ ਦੇ ਵਿੱਚ ਟੈਫੇ ਵਿਕੇ ਜੀ ਦਸ ਸੌਰੀ ਗਿਆਰਾਂ ਹਜ਼ਾਰ ਦੋ ਸੌ ਇੱਕ Tractor, ਜੂਨ ਦੋ ਹਜ਼ਾਰ ਚੌਵੀ ਚ ਵਿਕੇ ਛਿਆਸੀ ਸੌ ਛਿਆਲੀ Tractor, ਇਹ ਵੀ ਥੱਲੇ ਆ। ਸਕਾਟ ਆ ਗਿਆ ਅੱਗੇ, ਸਕਾਟ ਕੁਬੋਟਾ ਲਿਮਟਿਡ, ਕੁਬੋਟਾ ਆ ਗਿਆ, ਇਹ ਆ ਗਿਆ ਜੀ ਦਸ ਹਜ਼ਾਰ ਦੋ ਸੌ ਪੰਦਰਾਂ ਜੂਨ ਦੋ ਹਜ਼ਾਰ ਤੇਈ ਚ, ਐਤਕੀ ਰਹਿ ਗਏ ਜੀ ਇਹ ਪਝੱਤਰ ਸੌ ਛੱਤੀ। ਇਹ ਹੁਣ ਸਕਾਟ ਗਰੁੱਪ ਆ ਜਿਹੜਾ ਇਕੱਠਾ ਹੋ ਗਿਆ, ਫਾਰਮ ਟਰੈਕ ਕੁਬੋਟਾ ਦੀ ਸੇਲ ਇਕੱਠੀ ਗਿਣੀ ਜਾਂਦੀ ਹੈ। John Deere India private limited ਬਿਆਸੀ ਸੌ ਇਕਾਨਵੇਂ Tractor ਜੂਨ ਦੋ ਹਜ਼ਾਰ ਤੇਈ ਚ, ਜੂਨ ਦੋ ਹਜ਼ਾਰ ਚੌਵੀ ਚ ਵਿਕੇ ਜੀ ਇਹ ਪਚਵੰਜਾ ਸੌ ਵੀਹ Tractor, ਇਹ ਵੀ ਥੱਲੇ ਆ। ਆਇਸ਼ਰ ਜੂਨ ਦੋ ਹਜ਼ਾਰ ਤੇਈ ਚ ਉਣੰਜਾ ਸੌ ਤਿਰਾਸੀ, ਜੂਨ ਦੋ ਹਜ਼ਾਰ ਚੌਵੀ ਚ ਛਿਆਲੀ ਸੌ ਪੱਚੀ, ਇਹਨੂੰ ਬਹੁਤ ਘੱਟ ਫਰਕ ਪਿਆ। ਜਿੱਡੀਆਂ ਕੰਪਨੀਆਂ ਜ਼ਿਆਦਾ ਵੱਡੀਆਂ ਨੇ ਉਹਨਾਂ ਨੂੰ ਜ਼ਿਆਦਾ ਫਰਕ ਪਿਆ। ਸੀ ਐਨ ਐਚ ਇੰਡਸਟਰੀਅਲ ਚਹੇਤਾ ਤੁਹਾਡਾ ਹਾਲੈਂਡ ਪਚਵੰਜਾ ਸੌ ਬਹੱਤਰ Tractor ਜੂਨ ਦੋ ਹਜ਼ਾਰ ਤੇਈ ਚ, ਜੂਨ ਦੋ ਹਜ਼ਾਰ ਚੌਵੀ ਚ ਅਠਾਈ ਸੌ ਤਰੇਹਠ Tractor.
ਅੱਗੇ ਆ ਗਿਆ ਜੀ ਕੁਬੋਟਾ ਐਗਰੀਕਲਚਰ ਮਸ਼ੀਨਰੀ। ਇਹ ਕੁਬੋਟਾ ਅੱਡ ਕੱਢ ਲਿਆ ਹੁਣ, ਇਹ ਇਕੱਲੇ ਕੁਬੋਟੇ ਦੀ ਸੇਲ ਰਹਿ ਗਈ, ਉਹ ਪਹਿਲਾਂ ਸਕਾਟ ਗਰੁੱਪ ਸੀ। ਸਤਾਰਾਂ ਸੌ ਤੇਤੀ Tractor ਜੂਨ ਦੋ ਹਜ਼ਾਰ ਤੇਈ ਚ, ਜੂਨ ਦੋ ਹਜ਼ਾਰ ਚੌਵੀ ਚ ਬਾਰਾਂ ਸੌ ਅਠਾਰਾਂ Tractor, ਇਹ ਵੀ ਥੱਲੇ। ਅਦਰਸ, ਜਿਹੜੇ ਅਦਰਸ ਆ ਜਾਂਦੇ ਨਾ, ਛੋਟੀਆਂ ਕੰਪਨੀਆਂ ਆ ਗਈਆਂ, ਲੋਕਲ ਕਹਿ ਲਓ, ਹੋਰ ਛੋਟੇ ਮੋਟੇ, ਇਹ ਸਤਾਹਠ ਸੌ ਇਕਵੰਜਾ Tractor ਵਿਕੇ ਸੀ ਜੂਨ ਦੋ ਹਜ਼ਾਰ ਤੇਈ ਚ। ਜੂਨ ਦੋ ਹਜ਼ਾਰ ਚੌਵੀ ਚ ਕਿੰਨੇ ਰਹਿ ਗਏ? ਸਤਾਰਾਂ ਸੌ ਇਕਤਾਲੀ। ਹੁਣ ਤੁਸੀਂ ਹਿਸਾਬ ਲਾ ਲਓ ਵੀ ਕਿੰਨੀ ਗਿਰਾਵਟ ਆਈ ਆ। ਪਹਿਲਾਂ ਇਹਨਾਂ ਦਾ ਮਾਰਕੀਟ ਸ਼ੇਅਰ ਛੇ ਪੁਆਇੰਟ ਇਕਿਆਸੀ ਦਾ ਸੀ, ਜਿਹੜਾ ਦੋ ਸੌ ਅਠਤਾਲੀ ਦਾ ਕੁੱਲ ਰਹਿ ਗਿਆ। ਠੀਕ ਆ ਜੀ। ਟੋਟਲ ਆ ਜਾਓ ਹੁਣ, ਟੋਟਲ ਦੇ ਹਾਲਾਤ ਦੇਖੋ। ਜੂਨ ਦੋ ਹਜ਼ਾਰ ਤੇਈ ਦੇ ਵਿੱਚ ਨੜਿਨਵੇਂ ਹਜ਼ਾਰ ਇੱਕ ਸੌ ਅਠਤਾਲੀ, ਲਗਭਗ ਲੱਖ Tractor ਦੇ ਨੇੜੇ ਵਿਕਿਆ। ਜੂਨ ਦੋ ਹਜ਼ਾਰ ਚੌਵੀ ਚ ਇਕਹੱਤਰ ਹਜ਼ਾਰ ਉਨੱਤੀ Tractor ਕੁੱਲ, ਸਿੱਧਾ ਸਿੱਧਾ ਅਠਾਈ ਉਨੱਤੀ ਹਜ਼ਾਰ Tractor ਇੱਕ ਮਹੀਨੇ ਚ ਘੱਟ ਵਿਕਿਆ। ਜਦੋਂ ਦਾ ਮੈਂ ਵੀਡੀਓ ਬੁੜੀਆਂ ਜਿਹੀਆਂ ਬਣਾਉਣ ਲੱਗਿਆ, ਮੈਂ ਪਹਿਲੀ ਵਾਰੀ ਆਹ ਚੀਜ਼ ਦੇਖੀ ਆ ਵੀ ਇੰਨਾ ਘੱਟ Tractor ਵਿਕਿਆ ਹੋਵੇ। ਹੁਣ ਰੱਬ ਜਾਣੇ ਕੀ ਇਹ ਚੱਕਰ ਪਿਆ, ਰੱਬ ਹੋ ਸਕਦਾ ਵੋਟਾਂ ਦਾ ਚੱਕਰ ਹੋਵੇ, ਇਹ ਵੀ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਸਟੇਟਾਂ 'ਚ ਵੋਟਾਂ ਸੀ, ਵੋਟਾਂ 'ਚ ਕਰਕੇ ਕੋਈ ਉਲਝ ਗਿਆ Tractor, ਨਹੀਂ ਵਿਕ ਪਾਇਆ ਵੀ। ਪਰ ਤੀਹ ਹਜ਼ਾਰ Tractor ਦਾ ਘਟ ਜਾਣਾ ਬਹੁਤ ਵੱਡਾ ਕੰਪਨੀਆਂ ਨੂੰ ਧੱਕਾ ਹੈ। ਅੱਗੇ ਆਪਾਂ ਮਾਰਕੀਟ ਸ਼ੇਅਰ ਦੀ ਗੱਲ ਕਰ ਲੈਂਦੇ ਹਾਂ। ਜੇ ਮੰਨ ਲਓ ਮਾਰਕੀਟ ਸ਼ੇਅਰ ਕਿੰਨਾ ਹੈ, ਜਿੰਨੇ ਵੀ ਵਿਕੇ ਨੇ, ਮਹਿੰਦਰਾ ਦਾ ਜਿਹੜਾ ਮਾਰਕੀਟ ਸ਼ੇਅਰ ਸੀ ਇਹ ਹੈਗਾ ਜੀ ਜੂਨ ਦੋ ਹਜ਼ਾਰ ਤੇਈ ਦੇ ਵਿੱਚ ਸੀ ਇੱਕੀ ਪੁਆਇੰਟ ਤਿਰਾਸੀ, ਹੁਣ ਹੋ ਗਿਆ ਬਾਈ ਪੁਆਇੰਟ ਨੜਿਨਵੇਂ। ਮਾਰਕੀਟ ਸ਼ੇਅਰ ਵੱਧ ਗਿਆ ਟੋਟਲ ਵੋਲੀਅਮ ਦੇ ਹਿਸਾਬ ਨਾਲ। ਸਵਰਾਜ ਦਾ ਮਾਰਕੀਟ ਸ਼ੇਅਰ ਸੀ ਜੀ ਆਲ ਓਵਰ ਇੰਡੀਆ ਚ ਸੋਲਾਂ ਪੁਆਇੰਟ ਤੇਰਾਂ ਪਰਸੈਂਟ, ਹੁਣ ਹੋ ਗਿਆ ਅਠਾਰਾਂ ਪੁਆਇੰਟ ਸੱਤਰ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵਾ, ਸਵਰਾਜ ਨੇ ਟੇਕ ਓਵਰ ਮਹਿੰਦਰਾ ਨੂੰ ਕਰਨਾ ਹੀ ਕਰਨਾ, ਜਦੋਂ ਮਰਜ਼ੀ ਕਰ ਜਾਵੇ। ਅੱਗੇ ਆ ਗਿਆ ਤੁਹਾਡਾ ਇੰਟਰਨੈਸ਼ਨਲ ਸੋਨਾਲੀਕਾ ਦਾ, ਇਹਦਾ ਬਾਰਾਂ ਪੁਆਇੰਟ ਸਤਾਸੀ ਦਾ ਮਾਰਕੀਟ ਸ਼ੇਅਰ ਸੀ ਜੂਨ ਦੋ ਹਜ਼ਾਰ ਤੇਈ ਚ, ਜੂਨ ਦੋ ਹਜ਼ਾਰ ਚੌਵੀ ਚ ਹੋ ਗਿਆ ਤੇਰਾਂ ਪੁਆਇੰਟ ਇੱਕ। ਮਾਰਕੀਟ ਸ਼ੇਅਰ ਆਲਮੋਸਟ ਆਲਮੋਸਟ ਸਾਰਿਆਂ ਦਾ ਹੀ ਉੱਪਰ ਥੱਲੇ ਹੋਇਆ। ਅੱਗੇ ਆ ਗਿਆ ਜੀ ਟੈਫੇ। ਟੈਫੇ ਦਾ ਮਾਰਕੀਟ ਸ਼ੇਅਰ ਸੀ ਗਿਆਰਾਂ ਪੁਆਇੰਟ ਤੀਹ, ਹੋ ਗਿਆ ਬਾਰਾਂ ਪੁਆਇੰਟ ਸਤਾਰਾਂ। ਤੇ ਕੁਬੋਟਾ ਜਿਹੜਾ ਸਕਾਟ ਆ ਫਾਰਮ ਟਰੈਕ, ਉਹਦਾ ਸੀ ਦਸ ਪੁਆਇੰਟ ਤੀਹ, ਹੁਣ ਹੋ ਗਿਆ ਦਸ ਇਕਾਹਠ। ਤੇ ਅੱਗੇ ਆ ਗਿਆ ਜੀ ਤੁਹਾਡਾ ਜੌਂਡੀਅਰ। ਜੇ ਜੌਂਡੀਅਰ ਦੀ ਗੱਲ ਕਰੀਏ, ਮਾਰਕੀਟ ਸ਼ੇਅਰ ਸੀ ਅੱਠ ਪੁਆਇੰਟ ਛੱਤੀ, ਹੁਣ ਰਹਿ ਗਿਆ ਸੱਤ ਪੁਆਇੰਟ ਸਤੱਤਰ, ਜੌਂਡੀਅਰ ਦਾ ਮਾਰਕੀਟ ਸ਼ੇਅਰ ਘਟਿਆ। ਅੱਗੇ ਆ ਗਿਆ ਜੀ ਆਇਸ਼ਰ। ਆਇਸ਼ਰ ਦਾ ਜੇ ਆਪਾਂ ਗੱਲ ਕਰੀਏ ਤਾਂ ਪੰਜ ਪੁਆਇੰਟ ਤਿੰਨ ਦਾ ਮਾਰਕੀਟ ਸ਼ੇਅਰ ਸੀ, ਛੇ ਪੁਆਇੰਟ ਇਕਵੰਜਾ ਹੋ ਗਿਆ, ਇਹਦਾ ਵਧਿਆ। ਅੱਗੇ ਆ ਗਿਆ ਸੀ ਹਾਲੈਂਡ। ਹਾਲੈਂਡ ਦਾ ਮਾਰਕੀਟ ਸ਼ੇਅਰ ਸੀ ਜੀ ਪੰਜ ਪੁਆਇੰਟ ਬਾਹਠ, ਜਿਹੜਾ ਕਿ ਚਾਰ ਪੁਆਇੰਟ ਤਿੰਨ ਰਹਿ ਗਿਆ। ਜੌਂਡੀਅਰ ਤੇ ਹਾਲੈਂਡ ਦਾ ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਪਾਈ ਸੀ, ਘਟ ਰਿਹਾ ਮਾਰਕੀਟ ਸ਼ੇਅਰ। ਅੱਗੇ ਆ ਗਿਆ ਜੀ ਕੱਲਾ ਕੁਬੋਟਾ, ਪਹਿਲਾਂ ਇੱਕ ਪਝੱਤਰ ਸੀ, ਇੱਕ ਇਕਹੱਤਰ ਰਹਿ ਗਿਆ, ਇਹਦਾ ਵੀ ਘਟਿਆ।
ਅਦਰਸ ਦਾ ਤਾਂ ਤੁਹਾਨੂੰ ਦੱਸਿਆ ਹੀ ਆ, ਛੇ ਪੁਆਇੰਟ ਇਕਿਆਸੀ ਤੋਂ ਦੋ ਪੁਆਇੰਟ ਅਠਤਾਲੀ ਰਹਿ ਗਿਆ। ਮਤਲਬ ਇੰਨਾ ਦੋ ਕੰਪਨੀਆਂ ਦਾ ਮਾਰਕੀਟ ਸ਼ੇਅਰ ਆ ਜਿਹੜਾ ਉਹ ਘਟਿਆ। ਜਿਹੜੀਆਂ ਕੰਪਨੀਆਂ ਆਪਣਾ ਹਿਸਾਬ ਕਿਤਾਬ ਲਾਉਂਦੀਆਂ ਨੇ, ਉਹ ਹਮੇਸ਼ਾ ਮਾਰਕੀਟ ਸ਼ੇਅਰ ਦੇ ਹਿਸਾਬ ਨਾਲ ਲਾਉਂਦੀਆਂ ਨੇ ਵੀ ਜਿੰਨੀ ਵੋਲੀਅਮ ਹੋਈ ਉਹਦੇ ਵਿੱਚੋਂ ਸਾਡਾ ਕੀ ਹਿੱਸਾ ਹੈ। ਇੱਥੇ ਮਹਿੰਦਰਾ ਸਵਰਾਜ ਦਾ ਵਧਿਆ, ਤੁਹਾਡਾ ਸੋਨਾਲੀਕਾ ਦਾ ਵੀ ਵਧਿਆ, ਕੋਈ ਸ਼ੱਕ ਨਹੀਂ, ਟੈਫੇ ਦਾ ਵੀ ਵਧਿਆ, ਕੋਈ ਸ਼ੱਕ ਨਹੀਂ, ਤੇ ਸਕਾਟ ਆ ਜਿਹੜਾ ਫਾਰਮ ਟਰੈਕ ਦਾ, ਇਹਦਾ ਆਲਮੋਸਟ ਉੱਥੇ ਕੇ ਖੜਾ। ਜੇਡੀ ਦਾ ਤੇ ਸੀਐਨਐਚ ਇੰਡਸਟਰੀਅਲ ਦਾ ਮਾਰਕੀਟ ਸ਼ੇਅਰ ਘਟਿਆ ਤੇ ਅਠਾਈ ਉਨੱਤੀ ਹਜ਼ਾਰ Tractor ਆ ਜਿਹੜਾ ਉਹ ਘੱਟ ਵਿਕਿਆ। ਹੁਣ ਤੁਸੀਂ ਹਿਸਾਬ ਲਾ ਲਓ ਵੀ ਤੀਹ ਹਜ਼ਾਰ ਦੀ ਵੋਲੀਅਮ ਝੱਲਣੀ ਕਿੱਡੀ ਵੱਡੀ ਗੱਲ ਆ। ਐਦਾਂ ਮੈਂ ਕਦੇ ਹੁੰਦਾ ਦੇਖਿਆ ਨਹੀਂ ਵੀ Tractor ਇੰਨਾ ਘਟ ਜਾਵੇ। ਹੁਣ ਇਹ ਦੇਖਣਾ ਹੋਊਗਾ ਵੀ ਜਿਹੜਾ ਆਉਣ ਵਾਲਾ ਆਪਣਾ ਮਹੀਨਾ ਹੋ ਸਕਦਾ ਉਹਦੇ ਵਿੱਚ ਤੀਹ ਚਾਲੀ ਹਜ਼ਾਰ Tractor ਵੱਧ ਵਿਕ ਜਾਵੇ। ਇਹ ਕੋਈ ਨਾ ਕੋਈ ਰੀਜ਼ਨ ਤਾਂ ਹੋਇਆ, ਚਾਹੇ ਉਹ ਇਲੈਕਸ਼ਨ ਹੋਵੇ, ਚਾਹੇ ਕੋਈ ਹੋਰ ਪੋਲੀਟੀਕਲ ਰੀਜ਼ਨ ਲਾ ਲਓ, ਕੋਈ ਵੀ ਰੀਜ਼ਨ ਲਾ ਲਓ, ਜਿਹੜੇ ਲੋਕਾਂ ਦਾ ਜਿਹੜਾ ਧਿਆਨ ਆ ਨਵੇਂ Tractor ਵੱਲ ਉਹ ਜਾ ਨਹੀਂ ਪਾਇਆ ਜਾਂ ਕੰਪਨੀਆਂ ਨੂੰ ਤੁਸੀਂ ਕਹਿ ਸਕਦੇ ਹੋ ਵੀ ਖਿੱਚ ਨਹੀਂ ਪਾਈਆਂ। ਇਸ ਕਰਕੇ ਜਿਹੜਾ ਤੀਹ ਹਜ਼ਾਰ ਦੀ ਵੋਲੀਅਮ ਡਿੱਗੀ ਆ। ਮੈਂ ਅੱਜ ਤੱਕ ਜਿੱਦਣ ਦਾ ਮੈਂ ਸੁਰਤ ਸੰਭਾਲੀ ਆ, ਮੈਂ ਨਹੀਂ ਆ ਕੰਮ ਦੇਖਿਆ ਵੀ ਤੀਹ ਹਜ਼ਾਰ Tractor ਇੱਕ ਮਹੀਨੇ 'ਚ ਘੱਟ ਵਿਕੇ। ਵੱਧ ਸਕਦਾ ਚਾਲੀ ਪੰਜਾਹ ਹਜ਼ਾਰ Tractor, ਪਰ ਘੱਟ ਨਹੀਂ ਸਕਦਾ। ਬਹੁਤ ਸਾਰੀਆਂ ਕੰਪਨੀਆਂ ਨੇ ਜਿਨ੍ਹਾਂ ਦਾ ਆਊਟਸੋਰਸਿੰਗ ਤੇ ਧਿਆਨ ਹੋ ਗਿਆ ਵੀ ਇੰਡੀਆ 'ਚ ਕੋਈ ਬਹੁਤੇ ਪੈਸੇ ਨਹੀਂ ਬਚਦੇ, ਇੰਡੀਆ 'ਚ ਬਹੁਤ ਟਫ ਮਾਰਕੀਟ ਆ, ਵੀ ਜਿੰਨਾ ਕੁ ਵਿਕਦਾ ਵੇਚੀ ਜਾਓ, ਬਾਕੀ ਬਾਹਰ ਹੋਲਡ। ਹੁਣ ਜਿਵੇਂ ਹਾਲੈਂਡ ਆ ਜਾਂ ਜੌਨ ਡੀਅਰ ਆ, ਇਹਨਾਂ ਦਾ ਹੈਗਾ ਬਾਹਰ ਹੋਲਡ, ਅਗਲਾ ਬਾਹਰ ਭੇਜੀ ਜਾਂਦਾ। ਕੰਪਨੀ ਦਾ ਤਾਂ ਚੁੱਲ੍ਹਾ ਹੁੰਦਾ, ਇਹਨਾਂ ਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਇਹਨਾਂ ਨੇ ਤਾਂ ਦੋ ਪੈਸੇ ਬਚਾਉਣੇ ਨੇ। ਅਗਲੀ ਇੱਕ ਗੱਲ ਐਡ ਔਨ ਕਰਨੀ ਚਾਹੁੰਦਾ, ਜਿਹੜਾ ਵਰਕ ਮਾਸਟਰ ਆਇਆ ਸੀ ਐਨ ਐਚ ਦਾ, ਨਿਊ ਹਾਲੈਂਡ ਦਾ, ਉਹਦੇ ਤੇ ਆਪਾਂ ਇੱਕ ਕੰਪਲੀਟ ਵੀਡੀਓ ਕਰਾਂਗੇ ਕਿ ਉਹ ਕੰਪਨੀਆਂ ਨੇ ਕਿਉਂ ਹਾਲੈਂਡ ਕਿਉਂ ਲੈ ਕੇ ਆਇਆ, ਕਿਉਂ ਇੰਡੀਆ ਦੇ ਵਿੱਚ ਆ ਜਿਹੜਾ ਉਹ Tractor ਲਾਂਚ ਹੋਇਆ, ਉਹਦੀ ਕੀ ਲੋੜ ਸੀ, ਕੀ ਇੱਕ ਸੌ ਛੇ ਪਾਵਰ ਦਾ Tractor ਦੀ ਲੋੜ ਹੈ, ਕਿਉਂ ਲੈ ਕੇ ਆਇਆ ਹਾਲੈਂਡ, ਉਹਦੇ ਤੇ ਆਪਾਂ ਚਾਨਣਾ ਪਾਵਾਂਗੇ। ਵੈਸੇ ਰੀਜ਼ਨ ਤਾਂ ਇਹੀ ਆ ਕਿ ਲੋਕ ਕੀ ਕਰ ਰਹੇ ਸੀ, ਬਾਹਰੋਂ ਇੰਪੋਰਟ ਕਰਾ ਰਹੇ ਸੀ ਵੱਡੇ ਟਰੈਕਟਰਾਂ ਨੂੰ, ਜਿਹੜੇ ਵੱਡੇ ਵੱਡੇ Tractor ਨੇ, ਜਿਵੇਂ ਹਾਲੈਂਡ ਵੱਡਾ ਹੋ ਗਿਆ, ਕਲਾਸ, ਜੇਡੀ, ਵੱਡੇ ਵੱਡੇ ਡੇਢ ਡੇਢ ਦੋ ਦੋ ਸੌ ਪਾਵਰ ਦੇ ਟਰੈਕਟਰਾਂ ਨੂੰ ਇੰਪੋਰਟ ਕਰਾ ਰਹੇ ਸੀ। ਕੰਪਨੀ ਨੇ ਧਿਆਨ ਕੀਤਾ ਵੀ ਇੰਪੋਰਟ ਕਿਉਂ ਕਰਨ ਦੇਣਾ, ਆਪਾਂ ਇੰਡੀਆ ਦੀ ਮਾਰਕੀਟ 'ਚ ਲਾਂਚ ਕਰੋ। ਇੱਕੋ ਇੱਕ Tractor ਆ ਬ੍ਰਾਂਡ ਦੇ ਵਿੱਚ ਜਿਹੜਾ ਐਡੀ ਪਾਵਰ 'ਚ ਆਪਣੇ ਕੋਲ ਰਹਿ ਗਿਆ। ਸੋ ਮੇਰਾ ਖਿਆਲ ਹੈ ਸਾਰਾ ਕੁਝ ਕਲੀਅਰ ਹੈ। ਇਹ ਸੀ ਵੀਡੀਓ ਟਰੈਕਟਰਾਂ ਦੀ retail Sale ਤੇ ਜੂਨ ਦੋ ਹਜ਼ਾਰ ਤੇਈ ਤੇ ਦੋ ਹਜ਼ਾਰ ਚੌਵੀ, ਜਿਹੜਾ ਆਪਾਂ ਹਰ ਮਹੀਨੇ ਕੰਪੇਅਰ ਕਰਦੇ ਹੁੰਦੇ ਹਾਂ। ਅਗਲੇ ਮਹੀਨੇ ਵੀਡੀਓ ਫੇਰ ਆਊਗੀ, ਜੁੜੇ ਰਹੋ। ਜਿਹੜੇ ਮੈਨੂੰ ਪਿਆਰ ਕਰਦੇ ਨੇ ਉਹ ਦੇਖਿਆ ਕਰੋ। ਤੇ ਮੈਨੂੰ ਇੱਕ ਗੱਲ ਨਹੀਂ ਲੋਕਾਂ ਦੀ ਸਮਝ ਆਉਂਦੀ, ਮੈਨੂੰ ਕਹਿਣਗੇ ਤੇਰਾ ਆਹੀ ਕੰਮ ਆ। ਯਾਰ ਜੇ ਮੈਂ ਮਾੜਾ ਲੱਗਦਾ ਹੈ, ਤੁਸੀਂ ਮੇਰੀ ਬਾਰ-ਬਾਰ ਵੀਡੀਓ ਕਿਉਂ ਦੇਖਦੇ ਹੋ? ਮੈਂ ਮੈਂ ਅੱਛਾ ਬੰਦਾ ਨਹੀਂ, ਮੈਂ ਗਲਤ ਹਾਂ, ਪਰ ਮੇਰੇ ਕੋਲੇ ਹੱਕ ਹਾਸਲ ਹੈ, ਮੈਨੂੰ ਐ ਕੋਈ ਰੋਕ ਨਹੀਂ ਸਕਦਾ। ਤੁਸੀਂ ਸਕਿਪ ਕਰ ਦਿਓ, ਹੋਰ ਵੀਡੀਓ ਦੇਖੋ। ਮੇਰੇ ਨਾਲ ਸਾਰੇ ਚੰਗੇ ਨੇ, ਅਸੀਂ ਸਾਰਿਆਂ ਨੂੰ ਮਾੜੇ ਆ। ਜਿਹੜਾ ਮੈਨੂੰ ਚੰਗਾ ਸਮਝਦਾ ਉਹੀ ਵੀਡੀਓ ਦੇਖੇ। ਮੇਰਾ ਖਿਆਲ ਹੈ ਸਾਰਾ ਕੁਝ ਕਲੀਅਰ ਹੈ, ਕੁਝ ਰਹਿ ਨਹੀਂ ਗਿਆ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।